ਗਾਇਸ, ਹੁਣ ਕਰਦੇ ਆਪਾਂ ਵਲੋਗ ਦੀ ਸ਼ੁਰੂਆਤ। ਤੇ ਹੋਰ ਤੁਸੀਂ ਕਿੱਦਾਂ ਹੋਵੋਗੇ? ਤੇ ਸ਼ੌਂਕੀ ਭਾਜੀ, ਸ਼ੌਂਕੀ ਮਿੰਟਾਂ 'ਚ ਮੈਂ ਤਿੰਨ ਘੰਟੇ ਬਾਅਦ ਆਇਆ,
ਸਾਰੇ ਜਣੇ ਠੀਕ ਆ ਜੀ। ਮੈਂ ਆਇਆ ਜੀ ਤਿੰਨ ਘੰਟੇ ਬਾਅਦ। ਮੈਂ ਇਹਨਾਂ ਨੂੰ ਕਹਿ ਗਿਆ ਸੀਗਾ ਪੰਦਰਾਂ ਮਿੰਟਾਂ 'ਚ ਆਇਆ ਮੈਂ। ਮੈਂ ਹੁਣ ਮੈਨੂੰ ਹੋ ਗਏ ਜੀ ਤਿੰਨ ਘ ਤਿੰਨ ਘੰਟੇ ਹੋ ਗਏ ਲੱਗੇ ਨੂੰ, ਤੇ ਹੁਣ ਮੈਂ ਘੰ ਦੋ ਘੰਟੇ ਵਾਲ ਕਟਾਉਣ ਨੂੰ ਲਾ ਦੇਣੇ, ਵਾਲ ਕਟਾਉਣ ਜਾਣੇ ਆ ਤੇ ਆਪਣੀ ਦਿਹਾੜੀ ਪੂਰੀ ਹੋ ਜਾਣੀ ਆ।
ਸਾਢੇ ਤਿੰਨ ਘੰਟੇ ਹੋ ਗਏ। ਨਹੀਂ,
ਠੀਕ ਆ ਜੀ, ਆਪਣੀ ਆਪਣੀ ਜਾਣੀ ਕਿ ਨਾ ਦਿਹਾੜੀ।
ਇਦਾਂ ਨਹੀਂ ਹੁੰਦਾ ਭਾਜੀ, ਜਿੱਦਾਂ ਬੋਲਦਾ ਉਦਾਂ ਸ਼ਰਮ ਵੀ ਨਹੀਂ ਆਉਂਦੀ ਲੱਗਦਾ।
ਠੀਕ ਆ ਜੀ, ਦੋ ਘੰਟੇ ਆਪਾਂ ਹੁਣ ਵਾਲ ਕਟਾਉਣ ਚ ਲਾ ਦੇਣੇ ਤੇ ਆਪਣੀ ਦਿਹਾੜੀ ਪੂਰੀ ਹੋ ਜਾਣੀ।
ਪੰਦਰਾਂ ਮਿੰਟ, ਪੰਦਰਾਂ ਮਿੰਟ।
ਕਿਉਂਕਿ ਮੈਂ ਇਸ ਕਰਕੇ ਜਿੱਦਾਂ ਮੈਂ ਕਾਹਤੋਂ ਇੰਨਾ ਕਰਦਾ ਹੁੰਨਾ, ਕਿਉਂਕਿ ਮੈਂ ਡੇਢ ਦੋ ਵਜੇ ਤੱਕ ਮੈਂ ਬਿਜੀ ਰਹਿੰਦਾ ਆ, ਕਿਉਂਕਿ ਮੈਂ ਬੈਠਾ ਹੁੰਨਾ ਧਰਨੇ ਤੇ।
ਹੂੰ। ਅੱਛਾ, ਧਰਨਾ ਕਿਹੜਾ?
ਠੀਕ ਆ, ਤੇ ਮੈਂ ਜਾਣੀ ਕਿ ਤੁਹਾਡੇ ਪਿੱਛੇ ਹੁਣ ਮੈਂ ਹੁਣ ਜਿੱਦਾਂ ਤੂੰ ਆਣਾ, ਤੂੰ ਸਕੂਲੇ ਚੱਲ ਜਾਣਾ, ਮੈਂ ਤੇਰੇ ਤੋਂ ਮਗਰੋਂ ਗਾਹਕ ਦੇਖਦਾ ਦੋ ਵਜੇ ਤੱਕ।
ਹੂੰ।
ਇਸ ਤੋਂ ਬਾਅਦ ਉਹਦੀ ਅਗਲਾ ਦੂਜਾ ਟਾਈਮ ਹੋ ਜਾਂਦਾ ਸ਼ੁਰੂ। ਠੀਕ ਆ, ਵੀ ਜਿੱਦਾਂ ਕਹਿਣ ਦਾ ਮਤਲਬ ਕਿ ਸਕੂਲ ਤੋਂ ਬਾਅਦ ਤੇਰਾ ਹੁਣ ਗਾਹਕ ਦੇਖਣ ਦਾ ਤੇਰਾ ਟਾਈਮ ਆ।
ਦੂਜਾ ਟਾਈਮ ਕਿਹੜਾ?
ਦੋ ਘੰਟੇ ਮੈਂ ਹੁਣ ਵਾਲ ਕਟਾਉਣ ਚ ਲਾਇਆ ਨੇ, ਕਿਉਂਕਿ ਸ਼ਾਮਾਂ ਪੈ ਜਾਣੀਆਂ, ਮੇਰੀ ਦਿਹਾੜੀ ਨਿਕਲ ਗਈ।
ਹੂੰ।
ਬਸ ਬਾਕੀ ਕਸਟਮਰ ਆਏ ਆ ਤਾਂ ਟਾਈਮ ਟੂ ਅਟੈਂਡ ਕਰੂੰਗਾ ਹੌਲੀ ਹੌਲੀ।
ਇੱਕ ਮਿੰਟ, ਗਾਹਕ ਦੇਖ ਲਈਏ ਮਾੜਾ ਜਿਹਾ, ਕਸਟਮਰ ਆਏ ਆ, ਮਾੜਾ ਜਿਹਾ ਗਾਹਕ ਦੇਖ ਲਈਏ। ਬਿਜ਼ਨਸ ਖੋਲਿਆ।
ਹਾਂਜੀ ਗਾਇਸ, ਹੁਣ ਆਪਾਂ ਆ ਗਏ ਦੁਕਾਨ ਤੇ, ਤੇ ਹੁਣ ਮੈਂ ਚੱਲਾਂ ਥੋੜੇ ਟਾਈਮ ਤੱਕ ਵਾਲ ਵੂਲ ਕਟਾਈਏ, ਟੋਰ ਸ਼ੋਰ ਟੋਰ ਸ਼ੂਰ ਕੱਢਿਆਈਏ।
ਐਵੇਂ ਜਾਣਾ ਹੀ ਨਹੀਂ, ਜਾਣਾ ਹੀ
ਦਾੜੀ ਦੇਖ ਮਾਮਾ ਇੱਧਰੋਂ ਕਿੱਡੀ ਕਿੱਡੀ ਹੋ ਗਈ ਆ।
ਆਪਾਂ ਜਾਣਾ ਹੀ ਮੋਲ।
ਵਾਲ ਵੂਲ ਕਟਾਈਏ ਤੇ ਫੇਰ ਫੇਰ ਕੀ, ਫੇਰ ਤੂੰ ਇੱਥੇ ਦੇਖ ਲਏ ਆ ਹੋਰ ਦਾ ਹੋਰ ਅੱਧਾ ਘੰਟੇ ਘੰਟਾ ਡੇਢ ਘੰਟਾ ਫੇਰ ਗਿਆ।
ਹਾਂ, ਫੇਰ ਉਧਰ ਦੇਖਾ, ਉਧਰ ਦੇਖ ਕੌਣ ਆਇਆ, ਉਧਰ ਦਿਖਾਈ
ਆਪਣੇ ਆਉਂਦੇ ਆ ਮੋਹਿਤ ਭਾਜੀ ਹੁਣੀ ਆ ਦੁਕਾਨ ਤੇ, ਅਸੀਂ ਇੱਥੇ ਬੈਠੇ ਹਾਂ, ਖੜੇ ਆ।
ਠੀਕ ਆ ਨਾ।
ਠੀਕ ਆ, ਪ੍ਰਿਆਂਸ਼ੂ ਆਪਣੇ ਨਾਲ ਆ। ਹੁਣ ਪ੍ਰਿਆਂਸ਼ੂ ਕਹਿੰਦਾ ਵੀ ਮੈਂ ਭਾਜੀ ਮੈਂ ਕੋਈ ਨਹੀਂ ਦੁਕਾਨ ਤੇ ਰਹਿ ਲੈਣਾ ਆ ਤੇ ਤੂੰ ਵਾਲ ਕਟਾਇਆ, ਪਰ ਜਾਣਾ ਨਹੀਂ ਕਹਿੰਦਾ ਹੈਗਾ।
ਮੈਂ ਵੀ ਬਾਲ ਕਟਾਉਣਾ
ਪਰ ਮੈਂ ਆਪ ਹੀ ਨਹੀਂ ਜਾਣਾ ਹੈਗਾ, ਮੇਰਾ ਦਿਲ ਨਹੀਂ ਕਰਦਾ ਹੈ, ਕਿਉਂਕਿ ਮੈਂ ਦੋ ਤਿੰਨ ਦੋ ਤਿੰਨ ਘੰਟੇ ਮੈਂ ਅੱਗੇ ਜਾ ਆਇਆ, ਘੁੰਮਿਆ।
ਕਿੱਥੇ ਕਿੱਥੇ? ਬਾਊ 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 ਜੀ ਨਹੀਂ ਜਾਂਦਾ।
ਠੀਕ ਆ, ਤੇ ਮੈਂ ਆਪ ਹੀ ਨਹੀਂ ਜੇ ਕਿਹੜੀ
ਉਹ ਕੁੜੀ ਮੋਟਰਸਾਈਕਲ ਚਲਾਉਂਦੀ, ਉਹ ਦੇਖ, ਉਹ ਕੁੜੀ ਮੋਟਰਸਾਈਕਲ ਚਲਾਉਂਦੀ, ਜ਼ੂਮ ਕਰਕੇ ਦਿਖਾ ਦੇ।
ਫੇਰ ਕੀ ਹੋਇਆ ਮਾ ਕੋਈ ਨਾ। ਉਹ ਜੀ ਕੁੜੀ ਮੋਟਰਸਾਈਕਲ ਚਲਾਉਂਦੀ ਕਹਿੰਦਾ,
ਉਹ ਦੇਖੋ ਜੀ, ਤੁਰੇ ਚੱਲੀ ਆਊਗੀ, ਦੇਖੀ ਸ਼ਾਰਟਕਟ ਮਾਰ
ਫਾਟਕ ਲੱਗਾ ਆ ਤੇ ਗੱਡੀਆਂ ਖੜੀਆਂ ਦੇਖੋ
ਦਿਖਾ, ਉਹ ਉੱਥੋਂ ਆਊਗੀ। ਗਾਇਸ, ਆ ਦੇਖ ਤਾਂ ਉਹ ਇੱਧਰ ਦਿਖਾ, ਚੈੱਕ ਕਰਾਈਏ।
ਗਾਇਸ। ਤੇ ਮੋਟਰਸਾਈਕਲ ਚਲਾਉਂਦੀ ਆ ਤੇ ਇਹ ਕਰ ਮਾਮਾ ਆਪਣੇ ਵੀ ਤਾਂ ਕੁੜੀ ਚਲਾਉਂਦੀ ਆ, ਕੀ ਨਾਮ ਇਹਦਾ?
ਉਹ ਉਹ ਦੇਖੋ, ਉਹ ਨੰਗੀ ਨਿਸ਼ਾ, ਨਿਸ਼ਾ, ਨਿਸ਼ਾ।
ਨਿਸ਼ਾ, ਨਿਸ਼ਾ। ਤੇ ਨਿਆਣੇ ਤੋਂ ਰੱਛ ਪਿਆ ਆ, ਲੋਕੀ ਗੋਲਗੱਪੇ ਖਾਣ ਆਉਂਦੇ ਆ। ਬਾਕੀ ਗਾਇਸ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ।
ਸਿਸਟਮ ਫਾੜ ਦਾਂਗੇ, ਸਿਸਟਮ ਫਾੜ ਦਾਂਗੇ।
ਜਿਹੜੀ ਆਪਾਂ ਸੇਲ ਲਾਈ ਸੀਗੀ
ਉਹ ਆਪਾਂ ਬੂਟ ਵਿੱਚ
ਤੇ ਆਪਾਂ ਤੁਹਾਨੂੰ ਬੂਟ ਆਪਾਂ ਵੇਚੇ ਉਹਦੇ ਵਿੱਚੋਂ ਕਈ, ਤੇ ਆਪਾਂ ਹੁਣ ਤੁਹਾਨੂੰ ਦਿਖਾਲ ਵੀ ਦਿੰਨੇ ਆ ਕਿਹੜੇ ਕਿਹੜੇ ਪਿਓ ਆ ਹੁਣ ਆਪਣੇ ਕੋਲ। ਕਿਸੇ ਨੇ ਦੱਸਿਆ ਹੀ ਨਹੀਂ ਵੀ ਸੇਲ ਲੱਗੀ ਆ ਵੀ ਭਾਜੀ ਤੁਸੀਂ ਆਪਣੇ ਤਾਂ ਐ ਪੀਚੂ ਪੀਚੂ ਕਰਦੀ ਆ ਉਹਦੇ ਐ।
ਉਹ ਆਹ ਵਾਲੇ ਬੋਲ ਦਿਖਾ ਦੇ।
ਨਿਆਣਿਆਂ ਨੇ ਬਹੁਤ ਰੰਗ ਬਰੰਗੀਆਂ ਖੇਡਾਂ ਆਪਣੇ ਤੋਂ ਚੈੱਕ ਕਰ ਸਕਦੇ ਮੰਜੇ ਤੇ। ਗਾਇਸ ਇੱਥੋਂ ਕਿਤੇ ਨਿਕਲਦੇ ਕਾਢੇ, ਆਹ ਦੇਖੋ ਕਿੰਨੇ ਸਾਰੇ ਕਾਢੇ ਆ ਗਏ।
ਪੰਜਾਹ ਪਰਸੈਂਟ ਆਫ ਤੇ ਭਾਜੀ ਹੁਣੀ ਸ਼ੂਜ਼ ਲੈਣ ਆਏ ਆ। ਫਰੈਂਚ ਸ਼ੂ ਦਿਖਾਉਂਦੇ ਆ ਪੰਜਾਹ ਪਰਸੈਂਟ ਆਫ ਵਾਲੇ, ਸੇਲ ਲਾਈ ਇਹਨਾਂ ਦੀ ਆਈ ਹੋਈ। ਭਾਜੀ ਹੁਣੀ ਦੇਖਣ ਦੇ ਆ। ਵੀਡੀਓ ਸਾਡੀ ਨਾਲ ਜੁੜੇ ਰਹੋ, ਬਲੌਗ ਵੇਖਣ ਲਈ ਸਾਡਾ ਜੀ, ਵੀਡੀਓ ਸਾਡੀ ਨਾਲ ਜੁੜੇ ਰਹੋ, ਠੀਕ ਆ ਜੀ, ਬਲੌਗ ਵੇਖਣ ਲਈ। ਹਾਂਜੀ ਗਾਇਸ, ਹੁਣ ਆਪਾਂ ਵਿਹਲੇ ਬੈਠੇ ਸੀਗੇ ਤੇ ਆਪਾਂ ਹੁਣ ਪਾਪੜੀਆਂ, ਨਮਕੀਨ, ਇਹ ਫਰੈਂਚ ਵੀ ਖਾਂਦਾ, ਲੈ ਖਾਂਦਾ ਦੇਖੋ ਸਵਾਦ ਆ ਨਾ। ਤੇ ਕਸਟਮਰ ਨੂੰ ਆਪਾਂ ਅਟੈਂਡ ਟੁੰਡ ਕਰਕੇ ਹਟੇ ਆ। ਹੁਣ ਆਪਾਂ ਹੁਣ ਦੇਖਦੇ ਆ ਬਾਹਰਲਾ ਮਾਹੌਲ ਚਾਲ। ਹਨੇਰਾ ਹੋ ਗਿਆ ਆ, ਗੋਲ ਗੱਪਿਆਂ ਵਾਲੇ ਤੋਂ ਰੱਜ ਪਿਆ ਆ। ਬਾਕੀ ਉਹ ਕਿਹਦੀ ਗੱਡੀ ਖੜੀ ਆ?
ਹਾਂ ਨੀ, ਲਾਈਟ ਗਈ ਹੈ।
ਲਾਈਟ ਚਲ ਗਈ ਆ ਹਨਾ, ਜਨਰੇਟਰ ਚੱਲਣ ਦਿਆ ਆਹ ਘਰ ਦੀ ਲਾਈਟ ਪੱਖੇ ਜੀ ਇਦਾਂ ਕਰਨ ਡਈ ਆ ਹੈਂ। ਬੜਾ ਆਪਾਂ ਉਦੋਂ ਟਾਈਮ ਨਾਲ ਹੀ ਲਾ ਲਿਆ, ਵਧੀਆ ਹੋ ਗਿਆ ਮਾਮਾ ਹਨਾ। ਬਸ ਥੋੜੇ ਟਾਈਮ ਤੱਕ ਹੁਣ ਫਾਟਕ ਲੱਗ ਜਾਣਾ ਆ। ਮੰਜਾ ਡਾਇਆ ਆ ਆਪਾਂ, ਬੈਠੋ ਇੱਥੇ ਸਾਲਿਆ, ਇੱਥੋਂ ਗੱਬੇ ਭਾਰ। ਹਾਂਜੀ ਗਾਇਜ਼, ਆਪਾਂ ਹੁਣ ਮੰਜਾ ਡਾਇਆ ਆ ਤੇ ਮੰਜੇ ਤੇ ਲੰਮਾ ਪਿਆ ਪ੍ਰਿਆਂਸ਼ੂ ਤੇ ਆਪਾਂ ਬੈਠੇ ਹੋਏ ਆ। ਬਾਹਰ ਮੱਛਰ ਬਹੁਤ ਆ, ਪਰ ਕੋਈ ਨਹੀਂ, ਬੈਠ ਹੀ ਜਾਂਦੇ ਆ ਹੁਣ, ਬੈਠੇ ਤਾਂ ਹੈਗੇ ਹੀ ਆ। ਲਾਈਟ ਗਈ ਆ, ਮੌਸਮ ਠੰਡਾ ਹੀ ਆ ਉਦਾਂ ਲਗਭਗ। ਉਹ ਲੱਗ ਗਿਆ ਫਾਟਕ, ਲੱਗ ਪਿਆ ਘੁੱਗੂ ਬੋਲਣ। ਆਲੇ ਦੁਆਲੇ ਦਾ ਵਿਊ ਚੈੱਕ ਕਰ ਲਓ, ਮਾਹੌਲ ਚਾਲ। ਸਾਹਮਣੇ ਚੋਪੜਾ ਇਲੈਕਟ੍ਰੀਸ਼ਨ, ਡਾਕਟਰ ਅਮਰਜੀਤ ਜੀ। ਇਹ ਸਾਡਾ ਯਾਮਾ ਖੜਾ ਆ। ਸ਼ਾਮ ਨੂੰ ਯਾਰ ਤੇਲ ਵੀ ਪਵਾਉਣਾ ਆ। ਉਦਣ ਦਾ ਹੀ ਪਵਾਇਆ ਮੈਂ ਸੌ ਦਾ, ਉਹੀ ਚੱਲੀ ਜਾਂਦਾ ਹਲੇ। ਐਵਰੇਜ ਬਹੁਤ ਘੱਟ ਆ, ਬਹੁਤ ਤੇਲ ਫੂਕਦਾ ਬੱਬਾ। ਉਹ ਨਹੀਂ ਆਇਆ ਛੋਟਾ, ਆਇਆ ਹੀ ਦੁਕਾਨੇ ਹੈਂ?
ਨਹੀਂ।
ਆਇਆ ਨਹੀਂ ਅੱਜ? ਕਿਉਂ?
ਉਦਾਂ ਹੀ।
ਲੋ ਗਾਇਸ, ਲਾਈਟ ਆ ਗਈ ਆ, ਏਸੀ ਚੱਲ ਪਿਆ ਨਾ ਅੰਦਰ। ਬਾਪਾ ਗੋਲਗੱਪਿਆਂ ਵਾਲੇ ਤੋਂ ਦੇਖ ਰਸ਼। ਉਹ ਦਿਨ ਬਾਪਾ ਗੋਲਗੱਪੇ ਵਾਲੇ ਕੀ ਹੋਇਆ?
ਆਹੋ।
ਲੜ ਪਿਆ ਉਹ ਬੰਦਾ ਹਨਾ?
ਹਾਂ।
ਗਾਲਾਂ ਕੱਢਣ ਦਿਆ ਸੀ ਉਹਨੂੰ।
ਆਹੋ, ਤੇ ਕਹਿੰਦਾ ਕਿ ਤੇਰੀ ਰੀਚ ਖਾ ਲੈਣੀ, ਤੂੰ ਹਲੇ ਮੈਨੂੰ ਜਾਣਦਾ ਨਹੀਂ ਹੈ।
ਹਾਂ, ਉਹਨੂੰ ਕਹਿੰਦਾ ਹਲੇ ਤੂੰ ਜਾਣਦਾ ਨਹੀਂ ਹੈਗਾ ਮੈਨੂੰ, ਕਹਿੰਦਾ ਕੌਣ ਆ ਮੈਂ। ਉਹਦੇ ਉਹ ਮੰਮੀ ਡੈਡੀ ਲੈ ਕੇ ਚੰਗੇ ਟਾਈਮ ਆਣਾ ਵਧੀਆ।
ਟੱਕ ਲਾਇਆ ਯਾਰ।
ਹੂੰ, ਲਾਇਆ ਤਾਂ ਪੈਗ ਹੀ ਸੀ। ਉਹ ਗਾਇਸ, ਲੱਗਦਾ ਆਪਣੇ ਤੋਂ ਕਸਟਮਰ ਆਏ ਕੋਈ, ਦੇਖਦੇ ਆ ਹੁਣ ਆਪਾਂ ਅਟੈਂਡ ਕਰਦੇ ਆ ਅੰਦਰ ਹੀ ਆ ਕੇ। ਠੀਕ ਆ ਜੀ। ਲੋ ਜੀ, ਦੇਖੀਏ ਅੰਦਰ ਜਾ ਕੇ। ਹਾਂਜੀ ਗਾਇਸ, ਜਿਹੜੇ ਹੁਣ ਕਸਟਮਰ ਆਏ ਸੀਗੇ ਤੇ ਪ੍ਰਿਆੰਸ਼ੂ ਦੂਜੀ ਸ਼ਾਪ ਤੇ ਲੈ ਕੇ ਗਿਆ ਆ ਆਪਣੀ ਤੇ ਤੇ ਉਧਰ ਹੁਣ ਦੇਖੂਗੇ ਸ਼ੂਜ਼ ਭਾਜੀ ਹੋਣੀ, ਜੇ ਪਸੰਦ ਆ ਗਏ ਤਾਂ ਉਧਰੋਂ ਲੈ ਲਵਾਂਗੇ, ਜੇ ਨਹੀਂ ਪਸੰਦ ਆਏ ਤੇ ਫਿਰ ਇਧਰੋਂ ਲੈਣਗੇ ਆਣ ਕੇ। ਠੀਕ ਆ ਜੀ। ਬਾਕੀ ਗਾਇਸ, ਵੀਡੀਓ ਸਾਡੀ ਜੁੜੇ ਰਹੋ ਬਲੌਗ ਵੇਖਣ ਲਈ। ਠੀਕ ਆ ਜੀ। P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਰੂਰ ਸਾਰੇ ਜਣੇ, ਜਿਨ੍ਹਾਂ ਨਹੀਂ ਕੀਤਾ ਉਹ ਵੀ ਭਰਾ ਆਪਣੇ ਕਰ ਲੈਣ ਚੈਨਲ ਸਾਡੇ ਨੂੰ ਸਬਸਕ੍ਰਾਈਬ। ਠੀਕ ਆ ਜੀ। P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ ਜੀ।